ਸਟੂਡੈਂਟਸ, ਕੈਸੇ ਹੋ? ਓਕੇ, ਅੱਜ ਅਸੀਂ ਨਾ ਇੱਕ ਹੋਰ ਨਵਾਂ ਪੱਤਰ ਕਰਾਂਗੇ। ਪੱਤਰ ਦਾ ਨਾਂ ਕੀ ਹੈ? ਆਪਣੇ ਚਾਚਾ ਜੀ ਨੂੰ ਜਨਮ ਦਿਨ ਤੇ ਭੇਜੇ ਗਏ ਤੋਹਫੇ ਲਈ ਧੰਨਵਾਦ ਪੱਤਰ। ਠੀਕ ਹੈ, ਤੇ ਅਸੀਂ ਕਿੱਦਾਂ ਲਿਖਣਾ ਹੁੰਦਾ ਹੈ ਧੰਨਵਾਦ ਪੱਤਰ? ਜੇ ਅਸੀਂ ਇੱਥੇ ਚਾਚਾ ਜੀ ਦੀ ਜਗ੍ਹਾ ਮਾਮਾ ਜੀ ਨੂੰ ਲਿਖਣਾ ਹੋਵੇ ਨਾ, ਤਾਂ ਸੇਮ ਹੀ ਪੱਤਰ ਚੱਲਣਾ ਆ, ਸਿਰਫ ਨਾਮ ਹੀ ਬਦਲੇਗਾ। ਠੀਕ ਹੈ, ਪ੍ਰੀਖਿਆ ਭਵਨ ਕੋਮਾ, ਤੁਸੀਂ ਸ਼ਹਿਰ ਦਾ ਨਾਮ ਲਿਖਣਾ ਜਿੱਥੇ ਤੁਸੀਂ ਰਹਿ ਰਹੇ ਹੋ। ਠੀਕ ਹੈ, ਫਿਰ ਡੰਡੀ ਪਾ ਦੇਣੀ ਤੇ ਮਿਤੀ ਪਾ ਦੇਣੀ ਥੱਲੇ ਉਸ ਦਿਨ ਦੀ ਜਿਸ ਦਿਨ ਤੁਸੀਂ ਪੱਤਰ ਲਿਖਣਾ ਹੈ। ਠੀਕ ਹੈ, ਫਿਰ ਕੀ ਲਿਖਣਾ ਆ? ਸਤਿਕਾਰ ਯੋਗ ਚਾਚਾ ਜੀ, ਸਤਿ ਸ਼੍ਰੀ ਅਕਾਲ। ਆਪ ਜੀ ਵੱਲੋਂ ਮੇਰੇ ਜਨਮ ਦਿਨ ਤੇ ਜਿਹੜੀ ਘੜੀ ਭੇਜੀ ਸੀ, ਉਹ ਮੈਨੂੰ ਮਿਲ ਗਈ ਹੈ। ਸੱਚ ਪੁੱਛੋ ਤਾਂ ਚਾਚਾ ਜੀ, ਮੈਨੂੰ ਇਸ ਘੜੀ ਦੀ ਬਹੁਤ ਲੋੜ ਸੀ। ਮੇਰੀ ਪ੍ਰੀਖਿਆ ਵੀ ਨੇੜੇ ਆ ਗਈ ਸੀ ਜਾਂ ਆ ਪਹੁੰਚੀ ਸੀਗੀ। ਮੈਨੂੰ ਇਸ ਨਾਲ ਸਮੇਂ ਸਿਰ ਕੰਮ ਕਰਨ 'ਚ ਮਦਦ ਮਿਲੇਗੀ। ਇਹ ਸੁਨਹਿਰੀ ਚੇਨ ਵਾਲੀ ਘੜੀ ਬਹੁਤ ਸੋਹਣੀ ਹੈ ਤੇ ਮੈਨੂੰ ਇਹ ਬਹੁਤ ਪਸੰਦ ਆਈ ਹੈ। ਮੈਂ ਇਸ ਸੋਹਣੇ ਤੋਹਫੇ ਲਈ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਚਾਚੀ ਜੀ ਨੂੰ ਮੇਰੇ ਵੱਲੋਂ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਛੋਟੀ ਭੈਣ ਨੂੰ ਬਹੁਤ ਬਹੁਤ ਪਿਆਰ। ਠੀਕ ਹੈ, ਥੱਲੇ ਕੀ ਲਿਖਣਾ ਆ? ਆਪ ਜੀ ਦਾ ਭਤੀਜਾ ਜਾਂ ਭਤੀਜੀ। ਜੇ ਭਤੀਜੀ ਬਣਨਾ ਤੁਸੀਂ ਤਾਂ ਫਿਰ ਤੁਹਾਨੂੰ ਥੋੜੀ ਵਰਡਿੰਗ ਕੁੜੀਆਂ ਵਾਲੀ ਕਰਨੀ ਪੈਣੀ ਆ, ਤੇ ਜਿੱਦਾਂ ਭਤੀਜਾ ਲਿਖਣਾ ਤਾਂ ਆਪ ਜੀ ਦਾ ਭਤੀਜਾ ਤੇ ਭਤੀਜੇ ਦਾ ਨਾਮ ਕੁਛ ਵੀ, ਰਣਵੀਰ, ਰੋਹਿਤ ਜਾਂ ਕੁਛ ਵੀ ਤੁਸੀਂ ਲਿਖ ਸਕਦੇ ਹੋ। ਪਿੱਛੇ ਅਸੀਂ ਡੰਡੀ ਪਾ ਦੇਣੀ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ ਪੱਤਰ, ਧੰਨਵਾਦ ਪੱਤਰ। ਕਿਹਨੂੰ ਹੋ ਗਿਆ? ਚਾਚਾ ਜੀ ਨੂੰ ਜਨਮ ਦਿਨ ਤੇ ਭੇਜੇ ਗਏ ਪੱਤਰ। ਤੇ ਮੇਰਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲੈਣਾ। ਬਾਕੀ ਵੀਡੀਓ ਦੇਖਣ ਲਈ ਤੁਹਾਨੂੰ ਹਰ ਤਰ੍ਹਾਂ ਦੇ ਇਹਦੇ ਵਿੱਚੋਂ ਨੌਲੇਜ ਮਿਲੂਗਾ, ਇੰਗਲਿਸ਼, ਪੰਜਾਬੀ, ਮੈਥ, ਜੋ ਵੀ ਕਰੰਟ ਹੋਇਆ ਉਹ ਸਾਰੇ ਨੌਲੇਜ ਮਿਲੂਗਾ ਹਰ ਕਲਾਸ ਵਾਈਜ਼। ਠੀਕ ਹੈ, ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਲਾਈਕ ਵੀ ਕਰਨਾ। ਠੀਕ ਹੈ, ਓਕੇ, ਨੈਕਸਟ ਅਸੀਂ ਹੋਰ ਕਰਾਂਗੇ ਪੱਤਰ ਕੋਈ। Okay, bye.